ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਦੇ ਕੋਲ ਆਇਆ ਦੋਸਤੋ। ਪਸ਼ੂ ਸੇਲ ਪਰਚੇਜ ਦਾ ਵੀਰ ਦਾ ਕੰਮ ਆ, ਸੇਲ ਪਰਚੇਜ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਤੇ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ ਵੀਰ ਨਿਸ਼ਾਨ ਸਿੰਘ ਹੋਣਾ ਦੇ ਘਰੋਂ। ਅੱਜ ਦੋ ਨਗ ਜਿਹੜੇ ਆ ਦੋਸਤੋ ਤੁਹਾਨੂੰ ਦਿਖਾਉਣ ਜਾ ਰਹੇ ਆ ਆਪਾਂ। ਇੱਕ ਗੱਭਣ ਤਿਆਰੀ ਵਾਲੀ ਵਹਿੜ ਆ ਤੇ ਇੱਕ ਸੂਇਆ ਸਵਾਇਆ ਜਿਹੜਾ ਐਨੀਮਲ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਠੀਕ ਆ ਜੀ। ਸੋ ਇੱਕ ਸੂਈ ਆ ਵਹਿੜ, ਇੱਕ ਗੱਭਣਾ ਤਿਆਰੀ ਵਾਲੀ, ਠੀਕ ਆ। ਸੋ ਦੋ ਨਗਾਂ ਦੀ ਡਿਟੇਲ ਹਰ ਵਾਰ ਦੀ ਤਰ੍ਹਾਂ ਵੀਰ ਨਿਸ਼ਾਨ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜਾ ਵੀ ਕੋਈ ਖਰੀਦਦਾਰ ਵੀਰ ਆ ਰਿਹਾ ਤੇ ਹਰ ਵਾਰ ਆਪਾਂ ਇੱਕ ਸਟਾਰਟਿੰਗ ਤੋਂ ਬੇਨਤੀ ਸਾਰੇ ਵੀਰਾਂ ਨੂੰ ਕਰਦੇ ਹਾਂ ਵੀ ਜੇਕਰ ਗੱਭਣ ਪਸ਼ੂ ਲੈ ਕੇ ਜਾਂਦੇ ਹੋ ਤੇ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਤੁਸੀਂ ਕਰਨੀ ਆ, ਠੀਕ ਆ ਜੀ। ਤੇ ਸੋਇਆ ਸੋਇਆ ਪਸ਼ੂ ਲੈ ਕੇ ਜਾਂਦੇ ਹੋ ਇੱਕ ਟਾਈਮ ਨਹੀਂ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ। ਤੇ ਵੈਸੇ ਪਸ਼ੂ ਦੋ ਨੇ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਠੀਕ ਆ ਜੀ। ਤੇ ਪਿੰਡ ਮਾਹਣਾ ਤੁਸੀਂ ਵਿਜ਼ਿਟ ਕਰਨੀ ਦੋਸਤੋ। ਮਾਹਣਾ ਮੱਲੀਆਂ ਪਿੰਡ ਬਿਲਕੁਲ ਨਜ਼ਦੀਕ ਆ, ਨਾਲ ਨਾਲ ਲੱਗਦੇ ਪਿੰਡ ਆ। ਸੁਰ ਸਿੰਘ ਪਿੰਡ ਤੋਂ ਥੋੜੀ ਦੂਰੀ ਆ, ਭਿੱਖੀਵਿੰਡ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਚਾਹੇ ਦੁਆਬੇ ਤੋਂ, ਵੈਸੇ ਮਾਝੇ ਏਰੀਆ ਤੋਂ ਬਿਲੋਂਗ ਜਿਹੜੇ ਵੀਰ ਕਰਦੇ ਆ ਉਹਨਾਂ ਸਾਰੇ ਵੀਰਾਂ ਨੂੰ ਪਤਾ ਹੀ ਆ, ਠੀਕ ਆ ਜੀ। ਪਿੰਡ ਬਿਧੀ ਚੰਦ ਛੀਨਾ ਵੀ ਥੋੜੀ ਦੂਰੀ ਤੇ ਆ, ਭੁੱਚਰ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ। ਅੱਜ ਇਹ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਤਿੰਨ ਸਤੰਬਰ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਸਿੰਘ ਦੇ ਨਾਲ। ਨਿਸ਼ਾਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕੀ ਹਾਲ ਜੇ?
ਬੜੇ ਵਧੀਆ ਵੀਰੇ ਨਿਸ਼ਾਨ, ਠੀਕ ਠਾਕ?
ਹਾਂਜੀ ਵਧੀਆ, ਕਿਰਪਾ ਜੀ।
ਠੀਕ ਹੈ ਜੀ। ਅੱਛਾ ਵੀਰੇ ਨਿਸ਼ਾਨ, ਅੱਜ ਨਗ ਆਪਣੇ ਕੋਲ ਵੈਸੇ ਦੋ ਆ।
ਹਾਂਜੀ ਹਾਂਜੀ, ਦੋ ਨਗ ਆ ਸੰਧੂ ਸਾਹਿਬ, ਇੱਕ ਗੱਭਣ ਆ ਵਛੀ ਤੇ ਇੱਕ ਆਪਣੇ ਸੂਈ ਸਵਾਈ ਵੈੜ ਆ।
ਹਾਂਜੀ, ਠੀਕ ਹੈ ਜੀ।
ਹਾਂਜੀ
ਇੱਕ ਸੂਈ ਸਵਾਈ, ਇੱਕ ਗੱਭਣ।
ਹਾਂਜੀ ਹਾਂਜੀ।
ਅੱਛਾ ਨਿਸ਼ਾਨ, ਇੱਕ ਸ਼ਾਰਟ ਦੇ ਵਿੱਚ ਗੱਲ ਕਰਦੇ ਹਾਂ, ਜਿਹੜੀ ਗੱਭਣ ਵੀਰੇ ਕਿੰਨਾ ਕੁ ਸਮਾਂ ਬਾਕੀ ਹੋਊਗਾ ਇਹਦਾ?
ਗੱਬਣ ਦਾ ਸੰਧੂ ਸਾਹਿਬ ਦਿਨ ਲੈ ਜੂ ਪੰਦਰਾਂ। ਵਛੀ ਖੁੱਲੂ ਖਾਲੂ ਬੜੀ, ਇਧਰ ਉਹ ਠੰਡੀ ਸੀਲ ਬੜੀ ਆ।
ਪੰਦਰਾਂ ਕੁ ਦਿਨ। ਹਾਂਜੀ,
ਬਾਕੀ ਵੇਖੋ ਥਣ ਵੇਖੋ ਕਿੱਡਾ ਲੱਗਾ, ਮੱਝ ਵਾਲਾ ਥਣ ਲੱਗਾ, ਦੂਜੇ ਸੂਏ ਆ, ਕੰਨੀ ਵਾਲੇ ਦੰਦ ਹਲੇ ਬਰਾਬਰ ਕਰਨ ਦੀ ਵਛੀ।
ਠੀਕ ਹੈ ਜੀ। ਠੀਕ ਹੈ ਜੀ।
ਦਿਨ ਪੰਦਰਾਂ ਲੈ ਜੇ, ਦਸ ਲੈ ਜੇ, ਇੱਥੇ ਦਿਨ ਖੜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਦੂਜਾ ਸੂਆ, ਠੀਕ ਹੈ ਜੀ, ਦਿਨ ਹਜੇ ਲੈਂਦੀ ਆ, ਠੀਕ ਹੈ ਜੀ। ਕੰਨੀ ਵਾਲੇ ਦੰਦ ਬਰਾਬਰ ਵੀਰਾਂ ਦਾ ਕਰਦੀ ਪਈ ਆ। ਸੋ ਛਿੱਗੀ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਹੈ ਜੀ। ਕੰਨੀ ਵਾਲੇ ਹਜੇ ਬਰਾਬਰ ਨਹੀਂ ਕੀਤੇ ਕਿ ਉਹ ਵੇਰਵਾ ਆਪਾਂ ਤਾਂ ਨਾਲ ਦੀ ਨਾਲ ਹੀ ਤੁਹਾਨੂੰ ਪਾ ਦਿੱਤਾ, ਠੀਕ ਆ, ਵੀ ਤਾਂ ਜੋ ਕਿਸੇ ਵੀਰ ਨੇ ਦੂਰੋਂ ਨੇੜਿਓਂ ਤੁਰਨਾ ਤੁਸੀਂ ਤੇ ਇੱਕ ਆਈਡੀਆ ਹੋ ਜੇ ਤੁਹਾਨੂੰ ਸਾਰਿਆਂ ਨੂੰ, ਠੀਕ ਆ। ਆਰਾਮ ਨਾਲ ਨਿਸ਼ਾਨ ਲੈ ਜੂ ਅੱਠ ਦਸ ਕੁ ਦਿਨ ਹਜੇ ਨਾ,
ਹਾਂਜੀ ਹਾਂਜੀ, ਪੰਦਰਾਂ ਦਿਨ ਖੜੂ ਸੰਧੂ ਸਾਹਿਬ, ਹਲੇ ਚੀਪਾ ਆਉਂਦਾ, ਸ਼ਾਇਦ ਵੀ ਨਹੀਂ ਬਣਿਆ ਹਲੇ ਥਣਾਂ ਦੇ ਵਿੱਚ ਜਾਓ ਤੇ।
ਤਿੱਪਣ ਚੀਪਾ ਹੀ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਦੋਸਤੋ ਤਿੱਪਣ ਸ਼ਹਿਦ ਹੀ ਆਉਂਦਾ, ਚੀਪਾ ਆਉਂਦਾ, ਠੀਕ ਆ ਜੀ, ਜਿਹਨੂੰ ਆਪਾਂ ਕਹਿ ਦਿੰਦੇ ਆ ਬੌਲਾ ਨਹੀਂ ਭੰਨਿਆ, ਠੀਕ ਆ। ਬਾਕੀ ਆ ਤੁਸੀਂ ਵੇਖ ਸਕਦੇ ਜੇ ਥਣ ਥੁਣ ਪੂਰਾ ਵੈਸੇ ਹੱਥੀ ਚਵਾਈ ਵਾਲਾ। ਸੋ ਤਿੱਪਣ ਤੋਂ ਪਾਉਣ ਇੱਕ ਨੰਬਰ ਆ। ਵੈਸੇ ਪਸ਼ੂ ਜੋ ਕਿਹਾ ਦੋਸਤੋ ਜਾਊਗਾ ਖਾਸ ਤੌਰ ਤੇ ਉਹਨੂੰ ਮੁੱਖ ਰੱਖ ਕੇ ਤੁਸੀਂ ਸੌਦਾ ਕਰਨਾ ਹੁੰਦਾ। ਤਿੱਪਣ ਤੋਂ ਪਾਉਣ ਇੱਕ ਨੰਬਰ ਆ। ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆ ਜੇ ਤੇ ਬੇਧੜਕ ਤੁਸੀਂ ਬੇਚਿੰਤ ਸੌਦਾ ਕਰ ਸਕਦੇ ਜੇ, ਠੀਕ ਆ ਜੀ। ਆਨਲਾਈਨ ਵੀ ਕੋਈ ਭਰਾ ਸੌਦਾ ਕਰਦਾ ਤੇ ਉਹ ਵੀ ਤੁਸੀਂ ਓਨਰ ਦੀ ਜ਼ਿੰਮੇਵਾਰੀ ਤੇ ਪਸ਼ੂ ਖਰੀਦ ਸਕਦੇ ਜੇ। ਜੇ ਸਿਰਫ
ਆਨਲਾਈਨ ਸੰਧੂ ਸਾਹਿਬ ਆਪਣੀ ਤਿੱਪਣ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਲਓ ਜੀ, ਬਾਕੀ ਹੈ ਨਿਸ਼ਾਨ ਠੰਡੀ ਧੀਰੀ ਆ ਨਾ, ਸੀਲ ਸਾਊ ਆ।
ਬੜੀ ਬੜੀ ਸੰਧੂ ਸਾਹਿਬ, ਇਹ ਸੀਲੀਆਂ ਬੜੀਆਂ। ਇਧਰ ਬੱਚਾ ਭਾਵੇਂ ਥੱਲੇ ਭਾਗੀਏ, ਇਹ ਨਹੀਂ ਵੀ ਲੱਤ ਮਾਰੂਗੀ।
ਲਓ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵੈਸੇ ਸੀਲ ਸਾਊ ਆ, ਠੰਡੀ ਧੀਰੀ ਆ ਤੇ ਪੂਰੇ ਨਿੱਘੇ ਸੁਭਾਅ ਦੀ ਆ, ਠੀਕ ਆ ਜੀ। ਤੇ ਕਿਸੇ ਭੈਣ ਨੇ ਚਵਾਈ ਕਰਨੀ ਆ, ਚਾਹੇ ਕੋਈ ਵੀਰ ਚਵਾਈ ਕਰਦਾ, ਬੱਚਾ ਬਹਿ ਕੇ ਵੀ ਇਹੋ ਜਿਹੇ ਪਸ਼ੂ ਥੱਲੇ ਚਵਾਈ ਕਰ ਲੈਂਦਾ।
ਹਾਂਜੀ ਹਾਂਜੀ ਕਰ ਦਿੰਦੇ ਆ ਜੀ।
ਠੀਕ ਆ। ਤੇ ਇਹਦਾ ਹੀ ਨਿਸ਼ਾਨ ਕੀ ਕੀਮਤ ਵੀਰੇ, ਕੀ ਡਿਮਾਂਡ, ਕਿੱਥੋਂ ਤੱਕ ਦੇ ਦੇਣੀ ਹੈ?
ਡਿਮਾਂਡ ਸੰਧੂ ਸਾਹਿਬ ਜਿੰਨੀ ਮਰਜ਼ੀ ਕਰ ਲਈਏ, ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਉਹਦੇ ਵਿੱਚੋਂ ਮੌਕੇ ਕੋਈ ਛੋਟ ਛੱਪਾ ਜ਼ਰੂਰ ਕਰਾਂਗੇ।
ਹਾਂਜੀ, ਸੰਤਾਲੀ ਹਜ਼ਾਰ ਦੀ। ਠੀਕ ਆ ਜੀ।
ਹਾਂਜੀ।
ਲਓ ਜੀ, ਸੰਤਾਲੀ ਹਜ਼ਾਰ ਦੀ ਦੋਸਤੋ ਇਹ ਲੈ ਦੇ ਆ, ਉਹਦੇ ਚੋਂ ਛੋੜ ਛੱਪਾ ਮੌਕੇ ਤੇ ਹੋ ਜਾਊਗਾ, ਠੀਕ ਆ ਜੀ। ਬਾਕੀ ਵਹਿੜਾਂ ਜਿਹੜੀਆਂ ਭਾਅ ਪੜਤੇ 'ਚ ਵੀਰ ਨਿਸ਼ਾਨ ਲੈ ਕੇ ਆਉਂਦਾ, ਠੀਕ ਆ ਜੀ। ਸੋ ਜੇਕਰ ਕੋਈ ਆਊਟ ਆਫ ਸਟੇਟ ਤੋਂ ਵੀ ਵੀਰ ਇਹ ਫੈਸਿਲਿਟੀ ਲੈਣੀ ਚਾਹੁੰਦਾ, ਠੀਕ ਆ ਜੀ।
ਵੈੜ ਪਾਣਿਆ ਸੰਧੂ ਸਾਹਿਬ, ਕੋਈ ਗਾਂ ਵਾਲਾ ਚੱਕਰ ਨਹੀਂ ਵੀ ਗਾਂ ਆ, ਦੂਜਾ ਸੂਆ ਪਿਓਰ ਆ, ਘਰ ਵਾਲੇ ਦੇ ਪਹਿਲਾਂ ਦੱਸਦੇ, ਪਰ ਆਪਾਂ ਦੂਜਾ ਸੂਆ ਮੰਨ ਕੇ ਚੱਲੀਏ।
ਹਾਂਜੀ,
ਦੂਜਾ ਸੂਆ ਹੈਗਾ, ਇੱਧਰ ਥਣ ਕਿੱਡਾ ਲੱਗਾ।
ਲਓ ਜੀ, ਠੀਕ ਆ। ਸੋ ਥਣਾ ਥੁਣਾ ਦੀ ਬਹੁਤ ਸਫਾਈ ਹੈ, ਠੀਕ ਆ।
ਹਾਂਜੀ ਹਾਂਜੀ
ਬਾਕੀ ਦੋਸਤੋ ਤੁਹਾਡੇ ਸਾਹਮਣੇ ਸਾਰਾ ਕੁਝ। ਹਫਤਾ ਦਸ ਦਿਨ ਨਹੀਂ, ਘੱਟੋ ਘੱਟ ਦਸ ਤੋਂ ਪੰਦਰਾਂ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦਸ ਤੋਂ ਪੰਦਰਾਂ ਦਿਨ ਆਰਾਮ ਨਾਲ ਇਸ ਵੈੜ ਨੇ ਲੈ ਜਾਣੇ ਆ। ਆ ਮੂੰਹ ਦਿਖਾਇਓ ਮਾੜਾ ਜਿਹਾ ਇੱਧਰ ਨਿਸ਼ਾਨ, ਠੀਕ ਹੈ। ਨਾਲ ਦੀ ਨਾਲ ਜਿਹੜੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ। ਇੱਕ ਰਾਠੀ,
ਸੰਧੂ ਸਾਹਿਬ, ਚਾਰੂ ਤੇ ਇੰਨੀ ਜ਼ਿਆਦੀ ਆ ਨਾ, ਪੱਠਿਆਂ ਤੋਂ ਮਹਾਂ ਹੀ ਦਾ ਮੂੰਹ ਚਕਾਇਆ ਹਿਸਾਬ ਨਾਲ।
ਹਾਂ ਲਓ ਜੀ, ਠੀਕ ਹੈ ਜੀ।
ਹਾਂਜੀ
ਸੋ ਰਾਠੀ ਇਹ ਕ੍ਰੋਸ ਅੰਗ ਦੇ ਵਿੱਚ ਆ, ਰਾਠੀ ਦਾ ਕ੍ਰੋਸ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਆਹ ਦੇਖੋ, ਠੀਕ ਆ। ਸੋ ਮੁੱਲ ਵੀਰ ਨਿਸ਼ਾਨ ਨੇ ਦੱਸ ਦਿੱਤਾ, ਠੀਕ ਆ ਜੀ। ਮੁੱਲ ਬਿਲਕੁਲ ਵਾਜਬ ਜਾਇਜ਼ ਰੇਟ ਆ, ਤੇ ਬਾਕੀ ਛੋਟ ਛੱਪਾ ਹਰ ਵਾਰ ਦੀ ਤਰ੍ਹਾਂ ਵਿੱਚੋਂ ਜੋ ਵੀ ਮਾਨਤਾਨ ਹੁੰਦਾ ਮੌਕੇ ਤੇ ਹੋ ਜਾਂਦਾ, ਠੀਕ ਆ। ਨਿਸ਼ਾਨ ਇੱਧਰ ਆਪਣੇ ਕੋਲ ਵੀਰੇ ਆਹ ਬੈੜ ਆ ਗਈ ਸੂਈ ਸਵਾਈ,
ਹਾਂਜੀ ਇਹ ਸੂਈ ਹੈ ਸੰਧੂ ਸਾਹਿਬ ਰਾਤ ਦੀ, ਇਹ ਆਪਣੇ ਘਰੇ ਸੂਈ ਹੈ, ਯੋਰ ਯਾਰ ਇੱਕ ਨੰਬਰ ਪਾਈ ਆਪਣੇ ਯੋਰ ਯਾਰ ਦੀ ਵੀਡੀਓ ਹੈਗੀ ਆਪਣੇ ਕੋਲ ਸਾਰੀ।
ਠੀਕ ਆ ਜੀ। ਕੱਲ ਕੱਲ ਸੂਈ ਹੈ, ਠੀਕ ਹੈ ਜੀ।
ਹਾਂਜੀ, ਕੱਲ ਰਾਤ ਸੂਈ ਹੈ ਜੀ। ਹਾਂਜੀ, ਤੇ ਮਗਰੇ ਦੇ ਬੱਚਾ ਜੀ
ਲਓ ਜੀ, ਮੇਲ ਕਾਫ ਨੂੰ ਦੋਸਤੋ ਜਨਮ ਦਿੱਤਾ, ਮਗਰ ਬੱਚਾ ਮੇਲ ਕਾਫ ਆ, ਗਿੱਲਾ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ। ਤੇ ਨਿਸ਼ਾਨ ਇਹ ਸੂਆ ਤੀਜਾ ਕਿ
ਇਹਦਾ ਸੰਧੂ ਸਾਹਿਬ ਦੂਜਾ ਸੂਆ ਜੀ।
ਦੂਜਾ? ਠੀਕ ਹੈ ਜੀ।
ਹਾਂਜੀ
ਤੇ ਚਵਾਈ ਅੱਜ ਪਹਿਲੇ ਟਾਈਮ ਮਾਰਨਿੰਗ ਸਵੇਰ ਇੱਕ ਪਹਿਲੇ ਡੰਗ ਦੀ ਹੋਈ,
ਹਾਂਜੀ ਹਾਂਜੀ ਪਹਿਲੇ ਡੰਗ ਦੀ ਚਵਾਈ ਹੋਈ ਸੰਧੂ ਸਾਹਿਬ ਦੀ।
ਠੀਕ ਹੈ ਜੀ। ਲਓ ਵੀ ਭਰਾਵੋ, ਪਹਿਲੇ ਡੰਗ ਦੀ ਜਿਹੜੀ ਅੱਜ ਮਾਰਨਿੰਗ ਚਵਾਈ ਹੋਈ ਆ ਫਸਟ, ਹੁਣ ਸੈਕੰਡ ਚਵਾਈ ਜਿਹੜੀ ਅੱਜ ਸ਼ਾਮ ਨੂੰ ਇਹਦੀ ਕੀਤੀ ਜਾਊਗੀ, ਠੀਕ ਹੈ ਜੀ। ਵੈਸੇ ਹੁਣ ਚਵਾਈ ਦਾ ਸਮਾਂ ਹੋਇਆ ਪਿਆ, ਤੇ ਹੋ ਸਕਿਆ ਤੇ ਆਪਾਂ ਤੁਹਾਨੂੰ ਜਿੰਨਾ ਵੀ ਹੋ ਸਕਿਆ, ਠੀਕ ਹੈ ਜੀ, ਨਾਲ ਦੀ ਨਾਲ ਧਾਰਾਂ ਮਾਰ ਕੇ ਚਵਾਈ ਵਿੱਚ ਕਰਾ ਕੇ ਕੋਈ ਅੱਧਾ ਕਿਲੋ ਕਿਲੋ ਖੰਡ।
ਸੰਧੂ ਸਾਹਿਬ ਠੰਡੀ ਧੀਰੀ ਇਹ ਵੀ ਇੱਧਰ ਰੱਖੋ, ਜਿੱਧਰੋਂ ਮਰਜ਼ੀ ਬਹਿ ਜਾਓ, ਭਾਵੇਂ ਬੱਚਾ ਭਾਵੇਂ ਧਾਰਾਂ ਮਾਰੀ ਜਾਓ, ਥੱਲੇ ਇਹਨੂੰ ਲੱਤ ਪੁੱਟੂਗੀ ਕਰਮਾਂ ਵਾਲੀ।
ਲਓ ਜੀ, ਠੀਕ ਹੈ ਜੀ,
ਹਾਂਜੀ ਹਾਂਜੀ ਬਿਨਾਂ ਵੰਗੇ ਦੀ ਚਵਾਈ ਫਿਰ ਇਹਦੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ, ਠੀਕ ਹੈ।
ਥਾਣੇ ਪੂਰਾ ਮੁੱਠੀ ਵਾਲਾ ਲੱਗਾ।
ਹੂੰ ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ। ਬਿਲਕੁਲ ਠੰਡੇ ਧੀਰੇ ਪਸ਼ੂ ਆ ਤੇ ਕੋਈ ਵੀ ਈਜ਼ੀਲੀ ਤੁਸੀਂ ਚਵਾਈ ਕਰ ਸਕਦਾ ਵੀਰ, ਠੀਕ ਹੈ ਜੀ, ਕਿਉਂਕਿ ਕਿਲੋ ਦੋ ਕਿਲੋ ਦੋਸਤੋ ਪਸ਼ੂ ਦੁੱਧ ਘੱਟ ਦੇ ਦੇਵੇ ਪਰ ਹੋਵੇ ਠੰਡਾ ਧੀਰਾ, ਠੀਕ ਹੈ ਜੀ। ਮਿੱਠਾ ਪਸ਼ੂ ਹੋਵੇ, ਸਾਰੇ ਵੀਰ ਖਰੀਦਣਾ ਲਾਈਕ ਕਰਦੇ ਆ।
ਸੰਧੂ ਸਾਹਿਬ ਜ਼ਿਆਦਾ ਨਹੀਂ ਆਪਾਂ ਦੁੱਧ ਕਹਿੰਦੇ, ਜਿੱਡਾ ਚੱਡਾ ਚੁੱਡਾ ਲੱਗਾ ਚੌਦਾਂ ਪੰਦਰਾਂ ਕਿਲੋ ਦੁੱਧ ਰਮਾਨ ਨਾਲ ਚਵਾਜੂ ਬੱਚੀ।
ਅੱਛਾ ਜੀ, ਠੀਕ ਹੈ ਭਰਾ।
ਹਾਂਜੀ
ਲਓ ਵੀ ਠੀਕ ਆ ਜੀ, ਇਹ ਵਹਿੜ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੱਜਰ ਸੂਈ ਆ, ਇਹ ਵੀ ਵੀਰ ਹੋਣਾਂ ਦੇ ਬਿਲਕੁਲ ਘਰੇ ਸੂਈ ਆ, ਰਾਤ ਹੀ ਸੂਈ ਆ। ਬਾਕੀ ਪੂਰਾ ਵੇਰਵਾ ਤੁਹਾਨੂੰ ਮਿਲ ਹੀ ਗਿਆ। ਵਿਰਲ ਵੰਡ ਚੰਗੀ ਆਪਸੀ ਥਣਾਂ ਦੀ, ਮਗਰ ਵੱਛਾ, ਸੋ ਬਾਕੀ ਚੋਣ ਜਾਣ ਵੀ ਚੰਗੀ ਹੈ, ਠੀਕ ਹੈ ਜੀ। ਨਾਲ ਦੀ ਨਾਲ ਤੁਸੀਂ ਚਵਾਈ ਵੀ ਦੇਖ ਲਈ ਆ, ਚੋਣ ਜਾਣ ਚੰਗੀ ਹੈ, ਠੀਕ ਹੈ ਜੀ। ਠੀਕ ਹੈ ਨਿਸ਼ਾਨ ਵੀਰੇ, ਇਹ ਕੀ ਕੀਮਤ ਕਰਦੇ ਆ, ਕੀ ਡਿਮਾਂਡ ਕਰਦੇ ਆ ਜੀ?
ਸੰਧੂ ਸਾਹਿਬ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਮੌਕੇ ਛੋਟ ਛੱਪਾ ਜ਼ਰੂਰ ਕਰਾਂਗੇ।
ਪੰਤਾਲੀ ਦੀ। ਠੀਕ ਹੈ ਜੀ।
ਹਾਂਜੀ,
ਲਓ ਜੀ, ਪੰਤਾਲੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਤੁਹਾਨੂੰ ਵਹਿੜ ਮਿਲ ਜੂਗੀ, ਠੀਕ ਆ। ਵਿੱਚੋਂ ਛੋਟ ਛੱਪਾ ਹੋ ਜਾਊਗਾ, ਛੋਟ ਛੱਪਾ ਲਾਜ਼ਮੀ ਆ ਕਿਸੇ ਵਪਾਰ ਲਾਈਨ ਦੇ ਵਿੱਚ, ਚਾਹੇ ਕਿਸੇ ਵੀ ਖਰੀਦ ਸੇਲ ਪਰਚੇਜ ਲਾਈਨ ਦੇ ਵਿੱਚ ਛੋਟ ਛੱਪਾ ਹੁੰਦਾ ਰਹਿੰਦਾ। ਕਿਸੇ ਵੀਰ ਦਾ ਦੂਰ ਨੇੜੇ ਦਾ ਸਫ਼ਰ ਵੇਖ ਕੇ ਆਏ ਗਏ ਦਾ ਮਾਨਤਾਨ ਹਰ ਵਾਰ ਹੀ ਕੀਤਾ ਜਾਂਦਾ, ਸੋ ਮਾਨਤਾਨ ਹੋਊਗਾ ਜ਼ਰੂਰ ਵਿੱਚੋਂ, ਠੀਕ ਆ ਜੀ।
ਬਾਕੀ ਥੋੜਾ ਸਾਹੀਵਾਲ ਦਾ ਅੰਗ ਰੱਖਦੀ ਸੰਧੂ ਸਾਹਿਬ।
ਆ ਬਿਲਕੁਲ ਜੀ,
ਹਾਂਜੀ, ਤੇ ਬਾਕੀ ਫੈਂਟ ਫੂਡ ਵੀ ਚੰਗੀ ਆਊਗੀ, ਦੁੱਧ ਵੀ ਚੰਗਾ ਚਵਾਜੂ, ਦੁੱਧ ਰਮਾਨ ਨਾਲ ਚੌਦਾਂ ਪੰਦਰਾਂ ਕਿਲੋ ਚਵਾਜੂ ਬੱਚੀ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਵਿਖਾਲਾ ਵਖੂਲਾ ਚੰਗਾ ਜੀ।
ਆ ਬਖਾਲਾ ਬਖੂਲਾ ਜਿਹੜੇ ਹਿਸਾਬ ਦਾ ਲੱਗਾ, ਬਾਕੀ ਕੋਈ ਚੰਗੀ ਸੇਵਾ ਕਰਨ ਵਾਲਾ ਵੀਰ ਮਿਲ ਗਿਆ ਤੇ ਦੁੱਧ ਚਵਾ ਦੂਗੀ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਅੱਜ ਦੋ ਐਨੀਮਲ ਜਿਹੜੇ ਵਿਕਾਊ ਆ ਵੀਰ ਨਿਸ਼ਾਨ ਦੇ ਕੋਲ, ਠੀਕ ਆ ਜੀ। ਦੋ ਐਨੀਮਲ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਬਾਕੀ ਇੱਥੇ ਆਣ ਕੇ ਤੁਸੀਂ ਆਪਣੀ ਤਸੱਲੀ ਕਰ ਲਿਓ, ਨਰਕ ਪਰਖ ਕਰ ਲਿਓ, ਤੇ ਨਿਸ਼ਾਨ ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ ਵੀਰ।
ਨੰਬਰ ਸੰਧੂ ਸਾਹਿਬ ਚੁਰਾਸੀ ਤਿੰਨ ਪਝੱਤਰ ਦੋ ਡਬਲ ਜ਼ੀਰੋ ਸੋਲਾਂ।
ਠੀਕ ਹੈ ਜੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ।
ਹਾਂਜੀ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।